ਕਹਿੰਦੇ ਆ ਅਮੀਰ ਜਿਹੜਾ ਨਾ ਆਪਣੀ ਪੈਸੇ ਦੇ ਨਾਲ ਬਹੁਤ ਕੁਝ ਕਵਰ ਕਰ ਜਾਂਦਾ ਹੈ, ਤਕਰੀਬਨ ਉਹ ਸਭ ਕੁਝ ਹੀ ਕਵਰ ਕਰ ਜਾਂਦਾ ਹੈ। ਤੇ ਗਰੀਬ ਗਰੀਬੀ ਦੇ ਨਾਲ ਬਚਦਾ ਕੀ ਆ? ਮਿਡਲ ਕਲਾਸ, ਮੱਧ ਵਰਗ। ਮੱਧ ਵਰਗ ਦਾ ਹਾਲ ਉਹ ਆ ਕਿ ਉਹਦੇ ਕੋਲ ਚੱਦਰ ਤਾਂ ਹੈ, ਜੇ ਉਹ ਚੱਦਰ ਪੈਰਾਂ ਤੇ ਪੂਰੀ ਆਉਂਦੀ ਆ ਤੇ ਸਿਰ ਨਹੀਂ ਢੱਕਿਆ ਜਾਂਦਾ, ਬਾਹਾਂ ਨਹੀਂ ਢੱਕੀਆਂ ਜਾਂਦੀਆਂ, ਤੇ ਜੇ ਉਹ ਸਿਰ ਤੇ ਬਾਹਾਂ ਢੱਕ ਲੈਂਦਾ ਹੈ ਤੇ ਲੱਤਾਂ ਉਹਦੀਆਂ ਜਿਹੜੀਆਂ ਉਹ ਨਹੀਂ ਉਹਦੇ ਕੋਲ ਢੱਕੀਆਂ ਜਾਂਦੀਆਂ। ਕਦੀ ਉਹ ਚਾਦਰ ਥੱਲੇ ਕਰਦਾ ਹੈ ਤੇ ਕਦੀ ਚਾਦਰ ਉੱਤੇ ਕਰਦਾ ਹੈ, ਤੇ ਜ਼ਿੰਦਗੀ ਦਾ ਚੈਨ ਜਿਹੜਾ ਨਹੀਂ ਨਾ ਹੈਗਾ ਉਹ ਮੀਡੀਅਮ ਕਲਾਸ ਲੋਕਾਂ ਕੋਲ ਨਹੀਂ ਆ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ Satinderjeet Manchanda. ਗੱਲ ਦਾ ਟੌਪਿਕ ਤੁਹਾਨੂੰ ਪਤਾ ਲੱਗ ਗਿਆ, ਮੀਡੀਅਮ ਕਲਾਸ। ਮੀਡੀਅਮ ਕਲਾਸ 'ਚ ਐਸੀ ਕਿਹੜੀ ਗੱਲ ਹੈ ਕਿ ਸਭ ਤੋਂ ਜ਼ਿਆਦਾ ਬੇਚੈਨੀ ਦੀ ਜਿਹੜੀ ਜ਼ਿੰਦਗੀ ਆ ਉਹ ਮੀਡੀਅਮ ਕਲਾਸ ਕੋਲ ਹੈ। ਸਾਡੇ ਖਰਚੇ ਜਿਹੜੇ ਆ ਨਾ ਉਹ ਇੰਨੇ ਜ਼ਿਆਦਾ ਨੇ ਕਿ ਜਿੰਨੀ ਸਾਡੀ ਇਨਕਮ ਆ ਉਹਦੇ ਵਿੱਚ ਉਹ ਫਿੱਟ ਨਹੀਂ ਆਉਂਦੇ ਪਏ। ਮੇਰੇ ਕੋਲ ਆਏ ਦਿਨ ਇਹ ਹਰ ਘਰ ਦੀ ਸਮੱਸਿਆ ਆ ਜਾਂਦੀ ਆ ਕਿ ਸਾਡੇ ਖਰਚੇ ਨਹੀਂ ਪੂਰੇ, ਉਹਦੇ ਨਾਲ ਝਗੜੇ ਵੱਧਦੇ ਆ, ਉਹਦੇ ਨਾਲ ਪਰੇਸ਼ਾਨੀਆਂ ਵੱਧਦੀਆਂ ਨੇ, ਇੱਥੋਂ ਤੱਕ ਕਰਜ਼ਿਆਂ ਦੇ ਕਰਕੇ ਕਈਆਂ ਨੇ ਸੁਸਾਈਡ ਕਰ ਲਿਆ। ਤੇ ਇਹਦੇ ਵਿੱਚ ਅਸੀਂ ਇਹ ਸਾਰੀਆਂ ਗੱਲਾਂ ਨੂੰ ਕਿਵੇਂ ਕੰਟਰੋਲ ਕਰ ਸਕਦੇ ਹਾਂ? ਫੀਮੇਲਸ ਦਾ ਬਹੁਤ ਵੱਡਾ ਰੋਲ ਆ। ਹਮੇਸ਼ਾ ਮੈਂ ਤੇ ਕਹਿੰਦੀ ਰਹਿੰਦੀ ਆਪਣੀ ਵੀਡੀਓ ਦੇ ਵਿੱਚ ਕਿ ਫੀਮੇਲਸ ਨੂੰ ਅਰਨਿੰਗ ਹੈਂਡ ਹੋਣਾ ਚਾਹੀਦਾ ਵਾ, ਸਾਨੂੰ ਕਮਾਉਣਾ ਬਹੁਤ ਜ਼ਰੂਰੀ ਆ, ਪਰ ਕਮਾਉਣ ਦੇ ਨਾਲ ਨਾਲ ਸਾਨੂੰ ਖਰਚਿਆਂ ਦੇ ਮੇਨਟੇਨ ਕਰਕੇ ਰੱਖਣਾ ਵੀ ਸਾਡੇ ਵਾਸਤੇ ਬਹੁਤ ਜ਼ਰੂਰੀ ਆ। ਕਹਿੰਦੇ ਹੁੰਦੇ ਆ ਕਿ ਮੇਰੇ ਮਦਰ ਤੇ ਬਹੁਤ ਵਾਰੀ ਕਹਿੰਦੇ ਸੀ ਕਿ ਆਦਮੀਆਂ ਦੇ ਹੱਥ ਵਿੱਚ ਪੈਸਾ ਦੇ ਦਿਓ ਤੇ ਇਹਨਾਂ ਨੂੰ ਖਰਚਣਾ ਨਹੀਂ ਆਉਂਦਾ। ਹਮੇਸ਼ਾ ਲੇਡੀਜ਼ ਜਿਹੜੀਆਂ ਥੋੜ੍ਹਾ ਜਿਹਾ ਖਰਚਾ ਵੀ ਕਰ ਲੈਂਦੀਆਂ, ਥੋੜ੍ਹਾ ਜਿਹਾ ਬਚਾ ਕੇ ਵੀ ਰੱਖ ਲੈਂਦੀਆਂ। ਜਦੋਂ ਨਾ ਅਸੀਂ ਪਿੱਛੇ ਜਿਹੇ ਦੇਖਿਆ ਸੀ ਦੋ ਹਜ਼ਾਰ ਸੋਲਾਂ ਦੇ ਵਿੱਚ, ਦੋ ਹਜ਼ਾਰ ਸੋਲਾਂ ਦੇ ਵਿੱਚ ਜਦੋਂ ਇੱਕ ਰੂਲ ਆਇਆ ਸੀਗਾ ਜਿਹਦੇ ਵਿੱਚ ਕਿ ਕਰੰਸੀ ਜਿਹੜੀ ਐਕਸਚੇਂਜ ਹੋਈ ਸੀਗੀ, ਉਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਨਵੀਂ ਕਰੰਸੀ ਲੈਣ ਵਾਸਤੇ ਜਿਹੜੇ ਅੰਦਰ ਹਿਡਨ ਪੈਸੇ ਨਿਕਲੇ ਸੀ ਉਹ ਫੀਮੇਲਸ ਕੋਲੋਂ ਨਿਕਲੇ ਸੀਗੇ। ਉਹ ਇਸ ਕਰਕੇ ਕਿ ਕੈਸ਼ ਛੋਟਾ ਛੋਟਾ ਵੀ ਉਹਨਾਂ ਨੇ ਜਮ੍ਹਾਂ ਕੀਤਾ ਹੁੰਦਾ ਹੈ। ਕਈ ਵਾਰ ਅਸੀਂ ਦੇਖਦੇ ਹਾਂ ਛੋਟੇ ਛੋਟੇ ਬਾਕਸ ਵਿੱਚ, ਅਲਮੀਰਾ ਦੇ ਕਿਸੇ ਕੋਨੇ ਵਿੱਚ ਫੀਮੇਲਸ ਨੇ ਆਪਣੇ ਔਖੇ ਵੇਲੇ ਜਿਹੜਾ ਸਮਾਂ ਗੁਜ਼ਾਰਨ ਵਾਸਤੇ ਉਹਨਾਂ ਨੇ ਪੈਸਾ ਜਿਹੜਾ ਜਮ੍ਹਾਂ ਕੀਤਾ ਹੁੰਦਾ ਹੈ ਕਿ ਜਦੋਂ ਲੋੜ ਪਏਗੀ ਤੇ ਇਹ ਪੈਸੇ ਕੱਢ ਲਾਂਗੇ। ਇਹ ਫੀਮੇਲਸ ਦੀ ਬਹੁਤ ਵੱਡੀ ਖਾਸੀਅਤ ਹੈ। ਪਰ ਇਹਦੇ ਵਿੱਚ ਫੀਮੇਲਸ ਦੇ ਅੱਜ ਦੀ ਜਿਹੜੀ ਫੀਮੇਲ ਹੈ ਇਹਦੇ ਵਿੱਚ ਥੋੜ੍ਹਾ ਜਿਹਾ ਫਰਕ ਆਉਂਦਾ ਪਿਆ ਵਾ। ਜੇ ਅਸੀਂ ਇਹਨੂੰ ਚੇਂਜ ਕਰ ਲੈਂਦੇ ਹਾਂ, ਆਪਣੇ ਮਾਹੌਲ ਨੂੰ ਚੇਂਜ ਕਰ ਲੈਂਦੇ ਹਾਂ, ਤੇ ਸਾਡੇ ਜਿਹੜੇ ਖਰਚੇ ਆ ਉਹ ਬੜੇ ਹੱਦ ਤੱਕ ਜਿਹੜੇ ਕੰਟਰੋਲ 'ਚ ਆ ਜਾਂਦੇ ਤੇ ਸਾਡੀ ਲਾਈਫ ਬੜੀ ਸੌਖੀ ਹੋ ਜਾਂਦੀ ਆ।
ਅਸੀਂ ਨਾ ਫੀਮੇਲ ਸਭ ਤੋਂ ਜ਼ਿਆਦਾ ਗਲਤੀ ਪਤਾ ਕਿੱਥੇ ਕਰਦੇ ਹਾਂ? ਅੱਜ ਕੱਲ੍ਹ ਬੱਚਿਆਂ ਦੀ ਛੋਟੀਆਂ ਛੋਟੀਆਂ ਪਾਰਟੀਆਂ ਬਹੁਤ ਕਰਦੇ ਆ। ਬੱਚਿਆਂ ਨੂੰ ਬਚਪਨ ਤੋਂ ਆਦਤ ਪਾ ਦਿੰਦੇ ਆ ਹਰ ਸਾਲ ਬਰਥਡੇ ਦਾ, ਸਕੂਲ ਦੀ ਅਲੱਗ, ਬੱਚਿਆਂ ਘਰ ਦੀ ਅਲੱਗ, ਫੈਮਿਲੀਜ਼ ਦੀ ਅਲੱਗ। ਅਸੀਂ ਕਿੰਨੇ ਤਰ੍ਹਾਂ ਦੇ ਬਰਥਡੇਜ਼ ਜਿਹੜੇ ਨਾ ਅਸੀਂ ਮਨਾਉਂਦੇ, ਉਹਨੂੰ ਸਿੰਪਲੀ ਢੰਗ ਨਾਲ ਵੀ ਤਾਂ ਕੁਛ ਕੀਤਾ ਜਾ ਸਕਦਾ ਨਾ, ਜਿਹੜੇ ਸਾਡੇ ਬਜਟ ਵਿੱਚ ਵੀ ਆਵੇ, ਜਿਹਦੇ ਉੱਤੇ ਕੁਛ ਵੀ ਜ਼ਿਆਦਾ ਹਿਲ ਜੁਲ ਨਾ ਹੋਵੇ। ਉਹਦੇ ਵਿੱਚ ਇਹ ਹੁੰਦਾ, ਜਦੋਂ ਅਸੀਂ ਬਰਥਡੇ ਸੈਲੀਬ੍ਰੇਟ ਕਰਦੇ ਹਾਂ, ਪਹਿਲਾਂ ਤਾਂ ਬਾਹਰੋਂ ਬੱਚੇ ਗਿਫਟ ਲੈ ਕੇ ਆਉਂਦੇ ਆ, ਫਿਰ ਅਸੀਂ ਐਕਸਚੇਂਜ 'ਚ ਗਿਫਟ ਦਿੰਦੇ ਹਾਂ, ਫਿਰ ਪਾਰਟੀ ਦਾ ਖਾਣ ਪੀਣ ਦਾ ਵੀ ਸਾਰਾ ਸਿਸਟਮ ਹੁੰਦਾ ਹੈ। ਤੁਸੀਂ ਸਾਰੇ ਇੱਥੇ ਇਹ ਗੱਲ ਕਹੋਗੇ ਤੇ ਛੋਟਾ ਜਿਹਾ ਖਰਚਾ, ਪਰ ਛੋਟੇ ਜਿਹੇ ਖਰਚੇ ਦੇ ਨਾਲ ਵੀ ਨਾ ਬਜਟ ਬਹੁਤ ਹਿਲਦਾ ਹੈ। ਫਿਰ ਉਹਦੇ ਉੱਤੇ ਚੰਗੇ ਚੰਗੇ ਅਸੀਂ ਕੱਪੜੇ ਵੀ ਲੈਂਦੇ ਹਾਂ, ਆਪਣੇ ਵੀ ਲੈਂਦੇ ਹਾਂ, ਬੱਚਿਆਂ ਦੇ ਵੀ ਲੈਂਦੇ ਹਾਂ, ਉਹਦੇ ਉੱਤੇ ਸਾਡਾ ਜਿਹੜਾ ਨਾ ਫਰਕ ਬਹੁਤ ਜ਼ਿਆਦਾ ਪੈਂਦਾ ਹੈ। ਇੱਕ ਫੀਮੇਲਸ ਦੀ ਹੋਰ ਬਹੁਤ ਵੱਡੀ ਗੱਲ ਹੈ ਕਿ ਇੱਕ ਵਾਰੀ ਇੱਕ ਸੂਟ ਲੈ ਲਿਆ ਅਤੇ ਇੱਕ ਫੰਕਸ਼ਨ ਹੀ ਅਸੀਂ ਅਟੈਂਡ ਕਰਦੇ ਹਾਂ ਜਾਂ ਦੋ ਹੀ ਫੰਕਸ਼ਨ ਅਟੈਂਡ ਕਰਦੇ ਹਾਂ। ਇਹ ਸਾਡੇ ਉੱਤੇ ਜੋਕਸ ਵੀ ਬਹੁਤ ਜ਼ਿਆਦਾ ਬਣੇ ਹੋਏ ਆ। ਪਰ ਇਹ ਅਸੀਂ ਸੌ ਸੌ ਸੂਟ ਅੰਦਰ ਰੱਖਣ ਦਾ ਕੀ ਫਾਇਦਾ ਹੈ? ਕੋਈ ਦੋ, ਤਿੰਨ, ਚਾਰ, ਪੰਜ ਸੂਟ ਅਸੀਂ ਰੱਖ ਕੇ ਸਾਰਾ ਸਿਸਟਮ ਨੂੰ ਚਲਾ ਸਕਦੇ ਹਾਂ ਨਾ। ਜੇ ਇਹ ਗੱਲਾਂ ਦੇ ਨਾਲ ਅਸੀਂ ਜਿਹੜਾ ਆਪਣਾ ਖਰਚਾ ਵਾ ਉਹਨੂੰ ਬਹੁਤ ਜ਼ਿਆਦਾ ਮੇਨਟੇਨ ਕਰ ਸਕਦੇ ਹਾਂ। ਇੱਕ ਇਹ ਕਿ ਜਿਹੜੇ ਵਿਆਹ ਦੇ ਉੱਤੇ ਖਰਚੇ ਨਾ ਉਹ ਬਹੁਤ ਜ਼ਿਆਦਾ ਹੁੰਦੇ ਆ। ਵਿਆਹ ਦੇ ਅੱਗੇ ਹੁੰਦਾ ਸੀਗਾ ਕਿ ਦੋ ਫੰਕਸ਼ਨ ਹੁੰਦੇ ਸੀ ਸਾਡੇ ਟਾਈਮ 'ਚ, ਇੱਕ ਸ਼ਗਨ ਹੁੰਦਾ ਸੀਗਾ, ਇੱਕ ਵਿਆਹ ਹੁੰਦਾ ਸੀਗਾ। ਲੜਕੇ ਵਾਲੇ ਸ਼ਗਨ ਕਰਦੇ ਸੀ ਅਤੇ ਲੜਕੀ ਵਾਲੇ ਵਿਆਹ ਕਰਦੇ ਸੀ। ਕਈ ਵਾਰੀ ਹੁੰਦਾ ਸੀਗਾ ਲੜਕੇ ਵਾਲੇ ਸ਼ਗਨ ਨਹੀਂ ਕੀਤਾ, ਉਹਨਾਂ ਰਿਸੈਪਸ਼ਨ ਕਰ ਲਈ, ਬਸ ਇੰਨਾ ਕੁ ਖਰਚਾ ਹੁੰਦਾ ਸੀ। ਜੇ ਕੋਈ ਬਹੁਤਾ ਸਰਦਾ ਹੈ ਤਾਂ ਉਹਨਾਂ ਨੇ ਲੜਕੇ ਵਾਲੇ ਸ਼ਗਨ ਵੀ ਕਰ ਲੈਣਾ, ਰਿਸੈਪਸ਼ਨ ਵੀ ਕਰ ਲੈਣੀ। ਅਤੇ ਵਿਆਹ ਦੇ ਵਿੱਚ ਵੀ ਬਹੁਤੇ ਜ਼ਿਆਦਾ ਸਟੋਲਸ ਵਗੈਰਾ ਨਹੀਂ ਸੀ ਹੁੰਦੇ ਹੈਗੇ, ਬੜੇ ਸਿੰਪਲ ਦੋ ਤਿੰਨ ਸਾਡੇ ਟਾਈਮ 'ਚ ਸਟੋਲ ਹੁੰਦੇ ਸੀ, ਲੱਗਦੇ ਸੀਗੇ। ਸਿੰਪਲ ਜਿਹਾ ਪੈਲਸ, ਉਹਦੇ ਵਿੱਚ ਵਿਆਹ ਹੋ ਜਾਂਦਾ ਸੀਗਾ। ਪਰ ਹੁਣ ਤਾਂ ਬਹੁਤ ਜ਼ਿਆਦਾ ਖਰਚੇ ਆ। ਜੇ ਅਸੀਂ ਵੇਖੀਏ, ਮਹਿੰਦੀ ਦੀ ਰਕਮ ਪੂਰੀ ਆ, ਰਸਮ ਹੈ ਮਹਿੰਦੀ ਦੀ ਆ, ਫਿਰ ਉਹਦੇ ਅੱਗੇ ਹਲਦੀ ਹੈ, ਉਹਦੇ ਅੱਗੇ ਗਾਉਣਾ ਹੈ, ਉਹਦੇ ਉੱਤੇ ਜਾਗੋ ਕੱਢੀ ਜਾਂਦੀ ਹੈ। ਜੇ ਵੇਖਿਆ ਜਾਏ ਨਾ ਤਾਂ ਸਾਰੇ ਫੰਕਸ਼ਨਾਂ ਦਾ ਐਂਡ ਹੀ ਕਿਤੇ ਨਹੀਂ ਹੈਗਾ। ਫਿਰ ਸਾਰੇ ਰਿਸ਼ਤੇਦਾਰ ਆ ਰਹੇ ਆ। ਸਾਡੇ ਟਾਈਮ 'ਚ ਹੁੰਦਾ ਰਿਸ਼ਤੇਦਾਰ ਆਉਂਦੇ ਸੀ, ਆਸੇ ਪਾਸੇ ਅਸੀਂ ਸਾਰੇ ਠਹਿਰਾ ਕੇ ਸਾਰੇ ਘਰ ਮਿਲ ਕੇ ਹੋ ਜਾਂਦਾ ਸੀ ਸੈਟਿੰਗ। ਹੁਣ ਹੁਣ ਕੋਈ ਇਸ ਤਰ੍ਹਾਂ ਦਾ ਹੈ ਨਹੀਂ, ਮਾਹੌਲ ਨਹੀਂ ਰਹਿ ਗਿਆ। ਹੁਣ ਇੱਕ ਹੋਟਲਸ ਅਲੱਗ ਤੋਂ ਬੁੱਕ ਹੁੰਦੇ ਆ, ਉੱਥੇ ਫਿਰ ਸਾਰੇ ਰਿਸ਼ਤੇਦਾਰਾਂ ਦਾ ਰਹਿਣ ਦਾ ਕੀਤਾ ਜਾਂਦਾ ਹੈ, ਫੰਕਸ਼ਨ ਜ਼ਿਆਦਾ ਹੁੰਦੇ ਆ ਅਤੇ ਉਹਦੇ ਵਿੱਚ ਖਰਚਾ ਵੀ ਜ਼ਿਆਦਾ ਪੈਂਦਾ ਹੈ। ਜੇ ਅਸੀਂ ਇਹਨੂੰ ਕਿਤੇ ਨਾ ਕਿਤੇ ਸੰਜਮ ਵਿੱਚ ਲਿਆ ਸਕਦੇ ਹਾਂ ਨਾ, ਅਤੇ ਇਹਦੇ ਨਾਲ ਕੰਟਰੋਲ ਕੀਤਾ ਜਾ ਸਕਦਾ ਹੈ। ਆਪਾਂ ਇੰਨੇ ਜ਼ਿਆਦਾ ਜਿਹੜਾ ਖਾਣ 'ਤੇ ਇੰਨਾ ਖਰਚਾ ਲੱਗ ਜਾਂਦਾ ਕਿ ਖਾਧਾ ਹੀ ਨਹੀਂ ਜਾਂਦਾ, ਇੰਨਾ ਖਾਣਾ ਵੇਸਟ ਜਾਂਦਾ ਵਿਆਹਾਂ ਦੇ ਉੱਤੇ। ਜਿਵੇਂ ਕਹਿੰਦੇ ਹੁੰਦੇ ਅੰਨ ਦੀ ਵੀ ਬੇਕਦਰੀ ਹੁੰਦੀ ਉੱਥੇ ਵੇਖੀ ਜਾਂਦੀ ਹੈ। ਅਤੇ ਜੇ ਆਪਾਂ ਥੋੜ੍ਹਾ ਜਿਹਾ ਇਹਨੂੰ ਕੰਟਰੋਲ ਕਰੀਏ, ਖਰਚਾ ਕਿਤੇ ਨਾ ਕਿਤੇ ਬਜਟ ਜਿਹੜਾ ਵਾ ਸੈੱਟ ਰਹਿ ਸਕਦਾ ਵਾ। ਜ਼ਿਆਦਾਤਰ ਲੋਕਾਂ ਨੂੰ ਮੈਂ ਦੇਖਿਆ ਕਿ ਵਿਆਹ ਦੇ ਲਈ ਵੀ ਕਰਜ਼ਾ ਲੈਂਦੇ ਆ।
ਪਿੰਡਾਂ ਥਾਵਾਂ 'ਚ ਵੇਖਿਆ ਜਾਵੇ ਤਾਂ ਉਹਨਾਂ ਨੇ ਲਿਮਿਟ ਬਣਾਈ ਹੁੰਦੀ ਆ, ਕਿਸਾਨਾਂ ਨੇ ਅਕਸਰ ਲਿਮਿਟ ਬਣਾਈ ਹੁੰਦੀ ਹੈ। ਲਿਮਿਟ ਕਿਹਦੇ ਲਈ? ਮੁੰਡੇ ਦੇ ਵਿਆਹ 'ਚ, ਕੁੜੀ ਦੇ ਵਿਆਹ 'ਚ ਚੁੱਕੀ। ਵਿਆਹ ਦੇ ਲਈ ਖਰਚਾ ਕਰਨ ਦੀ ਕੀ ਲੋੜ ਆ? ਬੱਚੇ ਨੂੰ ਕੋਈ ਕਾਰੋਬਾਰ ਸੈੱਟ ਕਰਕੇ ਦੇਣਾ, ਉਹਦੇ ਲਈ ਤਾਂ ਕਰਜ਼ਾ ਚੁੱਕ ਲਓ, ਪਰ ਵਿਆਹ ਲਈ ਚੁੱਕਣ ਦੀ ਕੀ ਲੋੜ ਪਈ ਆ? ਇਸ ਕਰਕੇ ਸਾਨੂੰ ਪਿੰਡਾਂ 'ਚ ਰਹਿੰਦੇ ਆ ਭਾਵੇਂ ਸ਼ਹਿਰਾਂ 'ਚ ਰਹਿੰਦੇ ਆ, ਲੜਕੀ ਹੈ ਚਾਹੇ ਲੜਕਾ ਵਾ, ਮੈਂ ਪੇਰੈਂਟਸ ਨੂੰ ਇਹ ਐਡਵਾਈਸ ਕਰਾਂਗੀ ਵਿਆਹ ਉੱਤੇ ਖਰਚਾ ਨਾ ਕਰੋ, ਬਟ ਉਹਨੂੰ ਲੜਕੀ ਨੂੰ ਲੜਕੇ ਨੂੰ ਬਰਾਬਰਤਾ ਲਿਆ ਕੇ ਉਹਨਾਂ ਨੂੰ ਕਾਰੋਬਾਰ ਖੋਲ੍ਹ ਕੇ ਦਿਓ, ਜਿਹਦੇ ਨਾਲ ਉਹ ਕਾਰੋਬਾਰ ਕਰ ਸਕਣ, ਚੰਗਾ ਕਮਾ ਸਕਣ। ਮੈਂ ਕਈ ਵਾਰ ਵੇਖਦੀ ਹਾਂ ਕਿ ਲੜਕਾ ਵੀ ਕੁਛ ਨਹੀਂ ਕਮਾ ਰਿਹਾ ਹੁੰਦਾ, ਲੜਕੀ ਵੀ ਕੁਛ ਨਹੀਂ ਕਮਾ ਰਹੀ ਹੁੰਦੀ, ਅਤੇ ਉਹਦੇ ਉੱਤੇ ਉਹਨਾਂ ਦੋਵਾਂ ਦਾ ਵਿਆਹ ਹੋ ਜਾਂਦਾ ਹੈ ਅਤੇ ਵਿਆਹ ਵੀ ਬਹੁਤ ਸ਼ਾਨਦਾਰ ਹੁੰਦਾ ਹੈ। ਪੇਰੈਂਟਸ ਉੱਥੇ ਇਹ ਸਿਆਣਪ ਕਰ ਸਕਦੇ ਨੇ ਕਿ ਉਹਨਾਂ ਨੂੰ ਕਾਰੋਬਾਰ ਖੋਲ੍ਹ ਕੇ ਦਿਓ ਦੋਵਾਂ ਨੂੰ, ਦੋਵੇਂ ਧਿਰਾਂ ਆਰਾਮ ਨਾਲ ਵਿਆਹ ਕਰੋ, ਜਿਹੜਾ ਸਿੰਪਲ ਜਿਹਾ ਇੱਕ ਪਰਿਵਾਰ ਵਿੱਚ ਬਹਿ ਕੇ ਵਿਆਹ ਕਰੋ, ਬੱਚਿਆਂ ਨੂੰ ਕਾਰੋਬਾਰ ਖੋਲ੍ਹ ਕੇ ਦਿਓ ਜਿਹੜਾ ਕਾਰੋਬਾਰ ਕਰਕੇ ਸਾਰੀ ਉਮਰ ਕਮਾ ਸਕਣ। ਇੱਕ ਮਰਗ ਦੇ ਉੱਤੇ ਭੋਗ, ਉਹਦੇ ਉੱਤੇ ਇੰਨੀ ਇੰਨੀ ਸਪੈਸ਼ਲ ਰੋਟੀ, ਇੰਨਾ ਸਭ ਕੁਛ ਕਰਨਾ, ਮਤਲਬ ਉਹਦੇ ਉੱਤੇ ਮਰਗ 'ਤੇ ਇੰਨਾ ਖਰਚਾ ਹੋ ਗਿਆ ਵਾ ਵੀ ਕਹਿਣ ਦੀ ਗੱਲ ਨਹੀਂ ਆ, ਜਿਹੜਾ ਕਿ ਪੁਰਾਣੇ ਸਮੇਂ 'ਚ ਇੱਦਾਂ ਸਿੰਪਲ ਹੁੰਦਾ ਸੀਗਾ। ਇੱਕ ਸਾਡੇ ਵਿੱਚ ਨਾ ਹੋੜ ਬਹੁਤ ਜ਼ਿਆਦਾ ਲੱਗੇ ਮਹਿੰਗੇ ਸਕੂਲਾਂ ਵਿੱਚ ਬੱਚਿਆਂ ਨੂੰ ਪਾਉਣ ਦੀ। ਸਾਨੂੰ ਪੇਰੈਂਟਸ ਨੂੰ ਇਹ ਜ਼ਰੂਰ ਚੈੱਕ ਕਰਨਾ ਚਾਹੀਦਾ ਕਿ ਇਹ ਸਕੂਲ ਦਾ ਸਟੱਡੀ ਲੈਵਲ ਕੀ ਹੈਗਾ ਵਾ, ਸਟੇਟਸ ਲੈਵਲ ਨਹੀਂ ਚੈੱਕ ਕਰਨਾ ਚਾਹੀਦਾ। ਜਿਹਦਾ ਸਟੱਡੀ ਲੈਵਲ ਅੱਛਾ ਹੈ ਉਹ ਸਕੂਲ ਦੇ ਵਿੱਚ ਆਪਣੇ ਬੱਚੇ ਦੀ ਜ਼ਰੂਰ ਐਡਮਿਸ਼ਨ ਕਰਵਾਓ, ਬਸ ਸਟੇਟਸ ਲੈਵਲ ਨਾ ਵੇਖੋ। ਇੱਕ ਆਪਾਂ ਗਿਫਟ ਐਕਸਚੇਂਜ ਬਹੁਤ ਕਰਦੇ ਹਾਂ। ਗਿਫਟ ਐਕਸਚੇਂਜ ਦਾ ਜਿਹੜਾ ਖਰਚਾ ਇਹ ਵੀ ਬਹੁਤ ਹੈ। ਉੱਥੇ ਜਾਣਾ ਹੈ, ਕਿਸੇ ਦੇ ਘਰ ਜਾਣਾ ਹੈ, ਇਸ ਤਰ੍ਹਾਂ ਡੈਕੋਰੇਟ ਕਰਨਾ ਹੈ, ਫਰੂਟਸ ਨੂੰ ਕਰਨਾ ਹੈ, ਇਹਨੂੰ ਡੈਕੋਰੇਟ ਕਰਨਾ ਹੈ, ਉਹ ਬਹੁਤ ਕੋਸਟਲੀ ਜਿਹੜੀ ਚੀਜ਼ ਪੈਂਦੀ ਹੈ। ਆਪਾਂ ਸਿੰਪਲੀ ਢੰਗ ਨਾਲ ਵੀ ਕਿਸੇ ਨੂੰ ਮਿਲਣ ਜਾ ਸਕਦੇ ਹਾਂ ਨਾ। ਆਪਾਂ ਛੋਟੇ ਛੋਟੇ ਜੇਕਰ ਇਹਨਾਂ ਖਰਚਿਆਂ ਨੂੰ ਆਪਾਂ ਕਰੀਏ, ਲੋਕਾਂ ਦੀ ਬੱਲੇ ਬੱਲੇ ਦੇ ਵਿੱਚ ਨਾ ਪਈਏ, ਤਾਂ ਅਸੀਂ ਆਪਣਾ ਜਿਹੜਾ ਮੀਡੀਅਮ ਵਰਗ ਦੇ ਲੋਕੀ ਆ, ਅਸੀਂ ਬਹੁਤ ਸੋਹਣਾ ਆਪਣਾ ਗੁਜ਼ਰ ਬਸਰ ਕਰ ਸਕਦੇ ਹਾਂ, ਬਗੈਰ ਇੱਥੇ ਟੈਨਸ਼ਨ ਲਿਆਂਦੇ ਕਰ ਸਕਦੇ ਹਾਂ ਅਤੇ ਆਪਣੇ ਕਾਰੋਬਾਰ 'ਤੇ ਆਪਣੀ ਜ਼ਿੰਦਗੀ ਦੇ ਏਮ ਦੇ ਉੱਤੇ ਆਪਾਂ ਫੋਕਸ ਕਰ ਸਕਦੇ ਹਾਂ। ਅਤੇ ਮੈਨੂੰ ਲੱਗਦਾ ਹੈ ਕਿਤੇ ਨਾ ਕਿਤੇ ਤੁਹਾਨੂੰ ਇਹ ਵੀਡੀਓ ਜੇ ਚੰਗੀ ਲੱਗੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। Thank you.